ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਦੀ ਵੀ ਧਾਰਮਿਕ ਜਾਂ ਰਾਜਨੀਤਿਕ ਮੁੱਦਿਆਂ ਤੇ ਕਦੀ ਨਹੀਂ ਬੋਲਦਾ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਵਿਚਾਰ ਹੁੰਦੇ ਨੇ, ਹਰੇਕ ਦੀ ਆਪਣੀ ਆਪਣੀ ਰਾਏ ਹੁੰਦੀ ਹੈ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਉਹਨਾਂ ਦੀ ਵੀਡੀਓ ਜਦੋਂ ਮੈਂ ਦੇਖੀ ਤੇ ਮੈਨੂੰ ਲੱਗਿਆ ਕਿ ਮੈਨੂੰ ਵੀ ਬੋਲਣਾ ਚਾਹੀਦਾ। ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ, ਭਾਈ ਸਾਹਿਬ ਨੇ ਸਾਰੀ ਗੱਲ ਆਪਣੇ ਤੇ ਲੈ ਲਈ, ਇਹ ਉਹਨਾਂ ਦਾ ਵੱਡਾਪਣ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇੰਨਾ ਉਪਰਾਲਾ ਕਰ ਰਹੇ ਆ, ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਇੰਨਾ ਵੱਡਾ ਉਪਰਾਲਾ ਕਰ ਰਹੇ ਆ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਸੇ ਵੀ ਹਰ ਹੀਲੇ ਵਸੀਲੇ ਉਹ ਲੋਕਾਂ ਨੂੰ ਜੋੜਨਾ ਚਾਹ ਰਹੇ ਆ। ਦੂਸਰਾ ਮੈਂ ਤਾਂ ਬੋਲਣਾ ਚਾਹ ਰਿਹਾ ਕਿ ਇਹ ਮਸਲਾ ਜਿਹੜਾ ਇਹ ਸਾਡੇ ਸਰਵਉੱਚ ਸਥਾਨ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ। ਉੱਥੋਂ ਦੇ ਜਥੇਦਾਰ ਸਾਹਿਬ ਜਿਹੜੇ ਵੀ, ਕਿਉਂਕਿ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਦੋਂ ਅਹੁਦੇਦਾਰ ਹੋਏਗਾ ਤਾਂ ਉਹਦੀ ਸਾਨੂੰ ਇੱਜ਼ਤ ਕਰਨੀ ਪਵੇਗੀ, ਕਿਉਂਕਿ ਸਾਡੇ ਕੋਲ ਸਥਾਨ ਹੀ ਇੱਕ ਹੈ, ਸਾਡੇ ਕੋਲ ਦੂਸਰਾ ਕੋਈ ਸਥਾਨ ਹੀ ਨਹੀਂ ਹੈਗਾ ਤੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਉਹਨਾਂ ਨੇ ਜੋ ਵੀ ਬੋਲਿਆ ਮਰਿਆਦਾ ਅਨੁਸਾਰ ਜੋ ਬੋਲਿਆ, ਮਰਿਆਦਾ ਵਾਸਤੇ ਬੋਲਿਆ, ਉਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਪਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਸਾਹਿਬ ਨੇ ਵੀ ਇਹੀ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਨਾ ਕਹੋ ਕਿਸੇ ਨੂੰ। ਜਥੇਦਾਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ, ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ। ਜੇ ਆਪਾਂ ਆਪਣੇ ਘਰ 'ਚ ਲੜਾਈ ਪਾ ਲਈ ਤਾਂ ਜਿਹੜੇ ਵੈਰੀ ਪਹਿਲਾਂ ਹੀ ਅੱਖਾਂ ਟੱਡ ਕੇ ਬੈਠੇ ਹੋਏ ਆ, ਡੇਰਿਆਂ ਵਾਲੇ, ਕਬਰਾਂ ਵਾਲੇ, ਇੱਧਰ ਉੱਧਰ ਸਾਰੇ ਜਿਹੜੇ ਜਿਹੜੇ ਲੋਕ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਨਾ ਹੋਵੇ, ਕਿਸੇ ਤਰੀਕੇ ਨਾਲ ਤੋੜਨਾ ਚਾਹੁੰਦੇ ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਹੋਰ ਸ਼ਹਿ ਮਿਲੇਗੀ। ਸੋ ਮੇਰੀ ਬੇਨਤੀ ਹੈ ਕਿ ਆਪਾਂ ਆਪਣੇ ਘਰ 'ਚ ਲੜਾਈ ਨਾ ਪਾਈਏ। ਜਥੇਦਾਰ ਸਾਹਿਬ ਜੋ ਵੀ ਹੁਕਮ ਕਰਨਗੇ ਆਪਾਂ ਉੱਥੇ ਉਹਨਾਂ ਵਾਸਤੇ ਹਾਜ਼ਰ ਹਾਂ ਹਮੇਸ਼ਾ। ਔਰ ਦੂਸਰਾ, ਕੁਝ ਲੋਕਾਂ ਦੇ ਜਿਹੜੇ ਕਮੈਂਟ ਨੇ ਉਹ ਭਾਵੇਂ ਮੇਰੀ ਫੇਵਰ 'ਚ ਕਮੈਂਟ ਨੇ, ਪਰ ਕੋਈ ਕੋਈ ਕਮੈਂਟ ਜਿਹੜੇ ਆ ਮੇਰੀ ਫੇਵਰ 'ਚ ਹੋਣ ਦੇ ਬਾਵਜੂਦ ਵੀ ਮੈਨੂੰ ਅੱਛੇ ਨਹੀਂ ਲੱਗੇ। ਜਿਵੇਂ ਇੱਕ ਭਾਈ ਸਾਹਿਬ ਨੇ ਲਿਖਿਆ ਕਿ ਜੱਸੀ ਨੂੰ ਰੋਕੋਗੇ ਤੇ ਉਹ ਚਰਚ ਚਲਾ ਜਾਏਗਾ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਂ ਪੰਜਾਬ ਦੇ ਵਿੱਚ ਉੱਥੇ ਪੈਦਾ ਹੋਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਹੈ। ਔਰ ਸਾਡਾ ਇੰਨਾ ਵੱਡਾ ਇਤਿਹਾਸ, ਇੰਨਾ ਵੱਡਾ ਖਜ਼ਾਨਾ ਹੈ, ਤੇ ਮੈਂ ਉਹ ਛੱਡ ਕੇ ਤੇ ਹੋਰ ਧਰਮਾਂ ਦੇ ਪਿੱਛੇ ਤੁਰਿਆ ਫਿਰਾਂ ਜਾਂ ਮੈਂ ਇੱਧਰ ਉੱਧਰ ਹੋਰ ਦਰਾਂ ਦੇ ਉੱਤੇ ਭਟਕਦਾ ਫਿਰਾਂ, ਮੇਰੀ ਬਦਕਿਸਮਤੀ ਹੈ। ਮੈਨੂੰ ਸੱਚੇ ਪਾਤਸ਼ਾਹ ਨੇ ਇੰਨੀ ਸਮਝ ਦਿੱਤੀ ਹੋਈ ਹੈ, ਇੰਨੀ ਪਕਿਆਈ ਦਿੱਤੀ ਹੋਈ ਹੈ ਕਿ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਜੁੜਿਆ ਰਵਾਂਗਾ। ਭਾਵੇਂ ਮੇਰੇ ਕੋਈ ਹਜ਼ਾਰਾਂ ਲੱਖਾਂ ਟੋਟੇ ਕਰਦੇ ਮੇਰੇ ਸਰੀਰ ਦੇ, ਮੈਂ ਤਾਂ ਵੀ ਇਸ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਵਾਂਗਾ, ਭਟਕਾਂਗਾ ਨਹੀਂ। ਇੱਕ ਕਾਰ ਪਿੱਛੇ ਜਾਂ ਮੈਂ ਇੱਕ ਘਰ ਪਿੱਛੇ ਜਾਂ ਮੈਂ ਇੱਕ ਗਾਣੇ ਨੂੰ ਪਾਪੂਲਰ ਕਰਨ ਵਾਸਤੇ, ਸ਼ੋਹਰਤ ਬੁਲੰਦੀਆਂ, ਪੈਸਿਆਂ ਦੇ ਪਿੱਛੇ, ਚਮਤਕਾਰਾਂ ਦੇ ਪਿੱਛੇ ਮੈਂ ਕਦੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਛੱਡਣ ਵਾਲਾ ਨਹੀਂ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖਣ। ਔਰ ਦੂਸਰਾ ਇੱਕ ਹੋਰ ਕਮੈਂਟ ਆਇਆ, ਕਿਸੇ ਨੇ ਮੈਨੂੰ ਕਮੈਂਟ ਕੀਤਾ ਕਿ ਜੱਸੀ ਤੂੰ ਕਬਰਾਂ ਦੇ ਪਿੱਛੇ ਬੋਲ ਕੇ ਕੀ ਮੁੱਲ ਪਿਆ ਤੇਰਾ।
ਮੈਂ ਉਹਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਮੁੱਲ ਪਾਉਣ ਵਾਸਤੇ ਕਬਰਾਂ ਦੇ ਪਿੱਛੇ ਨਹੀਂ ਬੋਲਦਾ, ਕਿਉਂਕਿ ਮੈਨੂੰ ਇਸ ਅਮੀਰ ਖਜ਼ਾਨੇ ਦੀ ਪਹਿਚਾਣ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਚਾਣ ਹੈ, ਸਿੱਖੀ ਇਤਿਹਾਸ ਦੀ ਪਹਿਚਾਣ ਹੈ, ਕਿਰਦਾਰ ਦੀ ਪਹਿਚਾਣ ਹੈ, ਮੁਹੱਬਤ ਪਿਆਰ ਦੀ ਪਹਿਚਾਣ ਹੈ। ਤਾਂ ਕਰਕੇ ਮੈਂ ਉਹਨਾਂ ਕਬਰਾਂ ਦੇ ਖਿਲਾਫ ਬੋਲਦਾ, ਕਿਉਂਕਿ ਉੱਥੇ ਕੁਝ ਵੀ ਨਹੀਂ ਹੈ, ਉਹ ਉਹਨਾਂ ਦਾ ਕੋਈ ਇਤਿਹਾਸ ਨਹੀਂ ਹੈ, ਉਹਨਾਂ ਦਾ ਕੋਈ ਵੀ ਵਜੂਦ ਨਹੀਂ ਹੈ। ਸਾਡੇ ਕੋਲ ਐਡਾ ਵੱਡਾ ਖਜ਼ਾਨਾ ਆ। ਮੈਂ ਆਪਣਾ ਤੇ ਮੁੱਲ ਕੀ ਪਾਉਣਾ, ਮੈਂ ਇਹ ਜਾਣਦਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਲ ਹੈ। ਜਦੋਂ ਅਸੀਂ ਉਹਨਾਂ ਦੇ ਪਿੱਛੇ ਤੁਰਦੇ ਹਾਂ, ਜਦੋਂ ਉਹਨਾਂ ਦੇ ਪਿੱਛੇ ਲੱਗਦੇ ਹਾਂ, ਉਸ ਪਾਥ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਈ, ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇ ਕੋਈ। ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਤੇ ਮੁੱਲ ਇਸ ਚੀਜ਼ ਦਾ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਮੁੱਲ ਇਸ ਚੀਜ਼ ਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁੱਲ ਹੈ। ਸਾਡਾ ਤਾਂ ਕੀ ਮੁੱਲ ਪੈਣਾ ਸਾਡਾ। ਸੋ ਮੇਰੀ ਬੇਨਤੀ ਇਹੀ ਹੈ ਕਿ ਮੇਰੇ ਕੋਲ ਬਹੁਤ ਵੱਡਾ ਖਜ਼ਾਨਾ ਹੈ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਸਾਰੇ ਆਪਾਂ ਇਕੱਠੇ ਹੋਈਏ, ਸਾਡੇ ਕੋਲ ਇਹ ਜਿਹੜਾ ਖਜ਼ਾਨਾ ਹੈ ਇਹ ਲੋਕਾਂ ਤੱਕ ਲੈ ਕੇ ਜਾਈਏ। ਲੋਕੀ ਇਸ ਨੂੰ ਜਾਣਨਾ ਚਾਹੁੰਦੇ ਨੇ, ਚਾਹੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਕੋਈ ਜੈਨੀ ਹੈ, ਕੋਈ ਬੋਧੀ ਹੈ, ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਅੱਖਾਂ ਟੱਡ ਕੇ ਬੈਠੇ ਹੋਏ ਹੈ, ਉਹ ਨੀਝਾਂ ਲਾ ਕੇ ਬੈਠੇ ਹੋਏ ਆ ਕਿ ਅਸੀਂ ਕਿਸੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਚ ਆ ਜਾਈਏ। ਤੇ ਆਓ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ, ਉਹਨਾਂ ਤੱਕ ਅਸੀਂ ਇਹ ਸੰਦੇਸ਼ ਪਹੁੰਚਾ ਦਈਏ। ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਉਹਨਾਂ ਨੂੰ ਉਪਦੇਸ਼ ਦੇ ਸਕੀਏ, ਪਰ ਉਹਨਾਂ ਨੂੰ ਸੰਦੇਸ਼ ਪਹੁੰਚਾ ਦਈਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਐਡਾ ਵੱਡਾ ਅਮੀਰ ਖਜ਼ਾਨਾ ਹੈ ਤੇ ਇਹਦੇ ਵਿੱਚੋਂ ਤੁਸੀਂ ਵੀ ਆਪਣੀਆਂ ਝੋਲੀਆਂ ਭਰ ਸਕਦੇ ਹੋ, ਚਾਹੇ ਉਹ ਸਪਿਰਚੁਅਲੀ ਹੋਣ, ਚਾਹੇ ਉਹ ਮੈਂਟਲੀ ਹੋਣ, ਚਾਹੇ ਉਹ ਸਾਈਕੋਲੋਜੀਕਲੀ ਹੋਣ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਨੂੰ, ਆਪਣੇ ਤਨ ਨੂੰ, ਆਪਣੇ ਪਾਥ ਨੂੰ ਪਵਿੱਤਰ ਪਾਕ ਕਰ ਸਕਦੇ ਹੋ। Thank you so much. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਪਿਛਲੇ ਦਿਨੀ ਮੇਰੇ ਪਿੰਡ ਵਿੱਚ, ਮੇਰਾ ਪਿੰਡ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਸਾਡੇ ਨੌਜਵਾਨ ਜਿਨ੍ਹਾਂ ਨੇ ਇੱਕ ਗੁਰਮਤਿ ਸਮਾਗਮ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਨਾਇਆ, ਉਸ ਵਿੱਚ ਸਾਡੇ ਪੰਜਾਬ ਦੇ ਸਿੰਗਰ ਜਸਬੀਰ ਜੱਸੀ ਉਹ ਸ਼ਾਮਲ ਹੋਏ ਔਰ ਉਹਨਾਂ ਨੇ ਦੋ ਗੀਤ ਗਾਏ ਗੁਰੂ ਉਸਤਤ ਵਿੱਚ, ਜਿਹਨੂੰ ਕੁਝ ਲੋਕਾਂ ਨੇ ਇੱਕ ਮੁੱਦਾ ਬਣਾ ਲਿਆ ਤੇ ਬੜਾ ਚਰਚਾ ਚੱਲ ਰਿਹਾ। ਮੈਂ ਉਸ ਨਾਲ ਸੰਬੰਧਿਤ ਤੁਹਾਡੇ ਨਾਲ ਗੱਲ ਕਰਨੀ ਹੈ। ਵੈਸੇ ਤਾਂ ਮੈਨੂੰ ਮੈਂ ਕਦੇ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ, ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਹ ਗੱਲ ਜਿਹੜੀ ਹੈ ਉਹਨੂੰ ਸਿੰਘ ਸਾਹਿਬ ਦੇ ਬਿਆਨ ਦੇ ਨਾਲ ਜੋੜ ਕੇ ਇੱਕ ਵੱਖਰੀ ਤਰ੍ਹਾਂ ਦਾ ਮੁੱਦਾ, ਮੰਦੇ ਚੰਗੇ ਸ਼ਬਦ ਜਿਹੜੇ ਹੈ ਉਹ ਕਹਿਣ ਦਾ ਲੋਕਾਂ ਨੂੰ ਮੌਕਾ ਮਿਲ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਰਵ ਉੱਚ ਸਥਾਨ ਹੈ ਔਰ ਉਹ ਵੱਡਾ ਰੁਤਬਾ ਹੈ ਜਿਹੜਾ ਉੱਥੇ ਸੇਵਾਦਾਰ ਹੈ। ਸਿੰਘ ਸਾਹਿਬ ਜੀ ਨੇ ਕੁਝ ਵੀ ਐਸਾ ਨਹੀਂ ਕਿਹਾ ਜਿਸ ਨੂੰ ਮੁੱਦਾ ਬਣਾਇਆ ਜਾਵੇ। ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਗੁਰਬਾਣੀ ਕੀਰਤਨ ਜਿਹੜਾ ਹੈ ਉਹ ਸਿੱਖ ਹੀ ਕਰ ਸਕਦਾ ਹੈ, ਪਰ ਮੈਂ ਵਿੱਚ ਇੱਕ ਹੋਰ ਸ਼ਬਦ ਜੋੜ ਦਿਆਂ, ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਹੈ ਅੰਮ੍ਰਿਤਧਾਰੀ ਸਿੱਖ ਹੀ ਕੀਰਤਨ ਕਰ ਸਕਦਾ ਹੈ। ਸਿੱਖ ਰਹਿਤ ਮਰਿਆਦਾ ਵਿੱਚ ਇਹ ਸ਼ਬਦ ਲਿਖੇ ਹੋਏ ਹਨ ਔਰ ਸਿੰਘ ਸਾਹਿਬ ਨੇ ਇਸ ਵਿੱਚ ਕੁਝ ਵੀ ਕੁਤਾਹੀ ਵਾਲਾ ਕੋਈ ਸ਼ਬਦ ਨਹੀਂ ਕਿਹਾ। ਉਹਨਾਂ ਦੀ ਗੱਲ ਨੂੰ ਅਸੀਂ ਸਮਝਿਆ ਨਹੀਂ। ਇੱਕ ਸ਼ਬਦ ਹੈ ਗੁਰਬਾਣੀ, ਜਿਸ ਦਾ ਸੰਬੰਧ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨਾਲ ਹੈ। ਇੱਕ ਹੈ ਭਗਤ ਬਾਣੀ, ਜਿਸ ਦਾ ਸੰਬੰਧ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਹੈ ਤੇ ਔਰ ਭਗਤਾਂ ਦੀ ਬਾਣੀ ਨਾਲ। ਜਿਹੜੇ ਭਗਤਾਂ ਦੇ ਮੁਖਾਰਬਿੰਦ ਤੋਂ ਉਚਾਰੀ ਗਈ ਬਾਣੀ ਉਹ ਭਗਤ ਬਾਣੀ, ਜਿਹੜੇ ਗੁਰੂ ਸਾਹਿਬ ਦੀ ਮੁਖਾਰਬਿੰਦ ਤੋਂ ਉਚਾਰੀ ਗਈ ਉਸ ਨੂੰ ਗੁਰੂ ਬਾਣੀ ਕਿਹਾ ਜਾਂਦਾ ਹੈ। ਜਿਹੜਾ ਸਿੰਘ ਸਾਹਿਬ ਉਹਨਾਂ ਨੇ ਸ਼ਬਦ ਵਰਤਿਆ ਉਹ ਗੁਰਬਾਣੀ ਕਿਹਾ ਗਿਆ। ਗੁਰੂ ਦੀ ਬਾਣੀ ਜਿਹੜੀ ਹੈ ਉਹ ਕੀਰਤਨੀਏ ਜਿਹੜੇ ਸਾਡੇ ਗੁਰਮਤਿ ਨਾਲ ਸੰਬੰਧਿਤ ਪ੍ਰਚਾਰਕ ਕੀਰਤਨੀਏ ਹਨ, ਉਹਨਾਂ ਦੀ ਗੱਲ ਕੀਤੀ। ਜਿੱਥੋਂ ਤੱਕ ਜਸਬੀਰ ਜੱਸੀ ਜੀ ਦਾ ਸਵਾਲ ਹੈ, ਜਸਬੀਰ ਜੀ ਗੀਤ ਨਹੀਂ ਗਾ ਰਹੇ ਸਨ, ਮੈਂ ਉਹਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਗਾਓ। ਗੁਰੂ ਉਸਤਤ ਵਿੱਚ ਇੱਕ ਤਾਂ ਗੀਤ ਲਿਖਿਆ ਹੋਇਆ ਸੀਗਾ ਸਾਡੇ ਬਹੁਤ ਪਿਆਰੇ ਪੰਥਕ ਢਾਡੀ ਤਰਲੋਚਨ ਸਿੰਘ ਭਮੱਦੀ ਹੋਰਾਂ ਦਾ। ਇੱਕ ਗੀਤ ਇੱਕ ਬੀਬਾ ਜੀ ਨੇ, ਕਿਸੇ ਬੇਟੀ ਨੇ ਲਿਖਿਆ ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਉਸਤਤ ਵਿੱਚ ਸੀ। ਤੋ ਦੋਨੋਂ ਗੀਤ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਗਾਓ। ਹਾਲਾਂਕਿ ਜੱਸੀ ਜੀ ਨੇ ਕਿਹਾ ਮੈਂ ਨਹੀਂ ਗਾਉਣਾ, ਪਰ ਮੈਂ ਉਹਨਾਂ ਨੂੰ ਮਜਬੂਰ ਕੀਤਾ। ਇਸ ਕਰਕੇ ਮੈਂ ਸਮਝਦਾ ਹਾਂ ਜੱਸੀ ਨਹੀਂ ਕਸੂਰਵਾਰ, ਕਸੂਰਵਾਰ ਮੈਂ ਹਾਂ। ਮੈਂ ਇਸ ਕਰਕੇ ਵੀ ਬੇਨਤੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿਉਂਕਿ ਜਦੋਂ ਵੀ ਕੋਈ ਐਸੀ ਗੱਲ ਹੁੰਦੀ ਹੈ, ਕੋਈ ਕਿਸੇ ਦੇ ਪੱਖ ਵਿੱਚ ਬੋਲਦਾ ਹੈ, ਕੋਈ ਕਿਸੇ ਦੇ ਵਿਰੋਧ ਵਿੱਚ ਬੋਲਦਾ ਹੈ। ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਸਿੰਘ ਸਾਹਿਬ ਦੇ ਰੁਤਬੇ ਨੂੰ ਛੋਟਾ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਉਹ ਬੜੇ ਮੰਦੇ ਸ਼ਬਦ ਬੋਲਦੇ ਹਨ। ਸਭ ਨੂੰ ਹੱਕ ਹੈ ਬੋਲਣ ਦਾ, ਪਰ ਇੰਨਾ ਮੰਦਾ ਨਾ ਬੋਲੋ ਕਿ ਚੋਟ ਲੱਗੇ। ਸਿੰਘ ਸਾਹਿਬ ਦਾ ਮੈਂ ਫਿਰ ਬੇਨਤੀ ਕਰਾਂਗਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਕੁਝ ਵੀ ਐਸਾ ਨਹੀਂ ਕਿਹਾ ਕਿ ਜਿਸ ਦੇ ਨਾਲ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਅਪਸ਼ਬਦ ਬੋਲੀਏ। ਉਹਨਾਂ ਨੇ ਜਿਹੜੀ ਗੱਲ ਆਖੀ ਉਹ ਸਿੱਖ ਰਹਿਤ ਮਰਯਾਦਾ ਅਨੁਸਾਰ ਕਹੀ ਹੈ।
ਜਦੋਂ ਕੋਈ ਆਪਣੀ ਰਚਨਾ ਗਾਉਂਦਾ ਹੈ, ਉਸ ਨੂੰ ਅਸੀਂ ਗੁਰੂ ਬਾਣੀ ਨਹੀਂ ਕਹਿ ਸਕਦੇ, ਭਗਤ ਬਾਣੀ ਨਹੀਂ ਕਹਿ ਸਕਦੇ। ਕਵੀਆਂ ਦੀ ਲਿਖੀ ਹੋਈ ਜਿਹੜੀ ਹੈ ਨਾ, ਗੁਰੂ ਸਤੁਤ ਵਿੱਚ ਜਿਹੜੀ ਜੋ ਵੀ ਲਿਖਿਆ ਉਹਨਾਂ ਨੇ, ਉਸ ਨੂੰ ਅਸੀਂ ਕਵਿਤਾ ਕਹਿ ਦਿੰਦੇ ਹਾਂ, ਉਸ ਨੂੰ ਅਸੀਂ ਗੀਤ ਕਹਿ ਦਿੰਦੇ ਹਾਂ। ਸੋ ਜੱਸੀ ਜੀ ਨੇ ਦੋ ਗੀਤ ਗਾਏ ਸੀਗੇ ਗੁਰੂ ਸਤੁਤ ਵਿੱਚ, ਗੁਰੂ ਸਾਹਿਬਾਂ ਦੀ ਮਹਿਮਾ ਦੇ ਵਿੱਚ, ਗੁਰਬਾਣੀ ਨਹੀਂ ਹੈ। ਇੱਕ ਵਕਤ ਸੀ ਜਦੋਂ ਗੁਰਬਾਣੀ ਦੀ ਤਰਜ਼ ਤੇ ਗੁਰਬਾਣੀ ਵਾਂਗੂ ਲੋਕ ਜਿਹੜੇ ਸੀਗੇ ਨਾ, ਉਹ ਗੀਤ ਲਿਖਣ ਲੱਗ ਪਏ, ਕਵਿਤਾਵਾਂ ਲਿਖਣ ਲੱਗ ਪਏ, ਇੱਥੋਂ ਤੱਕ ਕਿ ਗੁਰੂ ਨਾਨਕ ਸਾਹਿਬ ਦਾ ਨਾਮ ਵੀ ਵਰਤਣ ਲੱਗ ਪਏ। ਤਾਂ ਹੀ ਤਾਂ ਗੁਰੂ ਸਾਹਿਬ ਨੇ ਫਿਰ ਉਸ ਵੇਲੇ ਹਦਾਇਤ ਕੀਤੀ ਸੀ ਕਿ ਉਹ ਬਾਣੀ ਕੱਚੀ ਹੈ, ਉਸ ਤੋਂ ਸੁਚੇਤ ਹੋ ਕੇ ਆਪਾਂ ਰਹਿਣਾ ਹੈ। ਠੀਕ ਹੈ ਜੀ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਸੇ ਨੂੰ ਵੀ ਮਨ ਦਾ ਚੰਗਾ ਨਾ ਕਹੋ, ਉਸ ਵਿੱਚ ਕੋਈ ਕਸੂਰਵਾਰ ਨਹੀਂ। ਜੇ ਕੋਈ ਕਸੂਰਵਾਰ ਹਾਂ ਤਾਂ ਮੈਂ ਹਾਂ, ਕਿਉਂਕਿ ਜੱਸੀ ਨੂੰ ਮੈਂ ਮਜਬੂਰ ਕੀਤਾ ਗਾਉਣ ਵਾਸਤੇ। ਜੇ ਕੋਈ ਸਜ਼ਾ ਬਣਦੀ ਹੈ, ਮੈਨੂੰ ਤੁਸੀਂ ਸਜ਼ਾ ਦਿਓ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ। ਮੈਨੂੰ ਇਹ ਪਤਾ ਹੈ ਤੁਸੀਂ ਮੈਨੂੰ ਪਿਆਰ ਕਰਦੇ ਹੋ, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਕਰਦੇ ਹੋ। ਜੇ ਮੈਨੂੰ ਸਜ਼ਾ ਦਿਓਗੇ ਤਾਂ ਉਸ ਨੂੰ ਮੈਂ ਪਿਆਰ ਵਿੱਚ ਹੀ ਲਵਾਂਗਾ। ਜੇ ਬਣਦੀ ਹੈ ਕੋਈ ਸਜ਼ਾ ਤਾਂ ਜ਼ਰੂਰ ਮੈਨੂੰ ਦਿਓ, ਪਰ ਕਿਸੇ ਨੂੰ ਵੀ ਮੰਦਾ ਚੰਗਾ ਨਾ ਕਹੋ। ਆਓ, ਮੈਂ ਇੱਕ ਬੱਚੀ ਹੈ ਜਿਸ ਨੇ ਮੀਡੀਆ ਦੇ ਵਿੱਚ ਕਿਹਾ, ਮੈਨੂੰ ਕੁਝ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਹਰਜਿੰਦਰ ਸਿੰਘ ਨੇ ਇਸ ਤਰ੍ਹਾਂ ਕੀਤਾ, ਉਹ ਸਿਆਣਾ ਕੀਰਤਨੀਆ, ਇਹ ਕੀਰਤਨੀਆ, ਉਹ ਕੀਰਤਨੀਆ। ਮੈਂ ਤਾਂ ਕਦੇ ਵੀ ਆਪਣੇ ਆਪ ਨੂੰ ਸਿਆਣਾ ਕੀਰਤਨੀਆ ਨਹੀਂ ਕਿਹਾ, ਨਾ ਮੈਂ ਕੋਈ ਵੱਡਾ ਹਾਂ, ਮੈਂ ਤੇ ਸਧਾਰਨ ਜਿਹਾ ਕੀਰਤਨੀਆ ਹਾਂ। ਤਾਂ ਉਸ ਬੱਚੀ ਨੂੰ ਵੀ ਮੈਂ ਬੇਨਤੀ ਕਰਾਂਗੇ, ਬੇਟਾ ਜੇ ਤੁਹਾਨੂੰ ਵਾਕਿਆ ਹੀ ਪੰਥ ਦਾ ਦਰਦ ਹੈ, ਪੰਜਾਬ ਦਾ ਦਰਦ ਹੈ, ਤੇ ਆਓ ਮਿਲ ਕੇ ਆਪਾਂ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਪੰਜਾਬ ਦੀ ਬਿਖਰੀ ਹੋਈ ਜਿਹੜੀ ਸ਼ਕਤੀ ਹੈ, ਉਸ ਨੂੰ ਇਕੱਠਿਆਂ ਕਰਨ ਦੀ ਕੋਈ ਕੋਸ਼ਿਸ਼ ਕਰੀਏ। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਮੁੱਦੇ ਬਣਾ ਕੇ ਆਪਣੇ ਚੈਨਲਾਂ ਨੂੰ ਨਾ ਚਲਾਈਏ। ਚੈਨਲ ਚਲਾਓ, ਚੰਗੀ ਗੱਲ ਹੈ, ਇਨਕਮ ਦਾ ਜੇ ਸਾਧਨ ਹੈ, ਪਰ ਇਸ ਤਰ੍ਹਾਂ ਨਾ ਕਰੋ ਕਿ ਜਿਸ ਦੇ ਨਾਲ ਕਿਸੇ ਦੀ ਸ਼ਖਸੀਅਤ ਨੂੰ ਚੋਟ ਲੱਗੀ, ਖਾਸ ਕਰਕੇ ਵੱਡੇ ਰੁਤਬੇ ਵਾਲੇ, ਵੱਡੀਆਂ ਪਦਵੀਆਂ ਵਾਲੇ। ਤਖਤ ਸਾਹਿਬਾਨ ਬਹੁਤ ਉੱਚੇ ਹਨ, ਸਰਵਉੱਚ ਹਨ, ਔਰ ਉਹਨਾਂ ਤਖਤਾਂ ਦੀ ਸੇਵਾ ਕਰਨ ਵਾਲੇ ਸਾਡੇ ਲਈ, ਮੇਰੇ ਲਈ ਖਾਸ ਕਰਕੇ ਮੈਂ ਜੀ ਕਹਾਂ, ਬਹੁਤ ਉੱਚੀਆਂ ਪਦਵੀਆਂ ਹਨ। ਮੈਂ ਉਹਨਾਂ ਸਭਨਾਂ ਦਾ ਸਤਿਕਾਰ ਕਰਦਾ। ਇਸ ਕਰਕੇ ਮੈਂ ਉਸ ਬੱਚੀ ਨੂੰ ਵੀ ਬੇਨਤੀ ਕਰਾਂਗਾ, ਹੋਰ ਵੀ ਜਿਹੜੇ ਚੈਨਲ ਤੇ ਬੋਲ ਰਹੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਜੇ ਵਾਕਿਆ ਤੁਸੀਂ ਦਰਦ ਰੱਖਦੇ ਤੇ ਆਓ ਮਿਲ ਕੇ ਆਪਾਂ ਪੰਜਾਬ ਦੀ ਤਸਵੀਰ ਤੇ ਤੇ ਪੰਜਾਬ ਦੀ ਤਕਦੀਰ ਤੇ ਕੋਈ ਮਿਲ ਕੇ ਕੋਈ ਸਾਂਝਾ ਜਿਹਾ ਫੈਸਲਾ ਲਈਏ, ਜਿਸ ਦੇ ਨਾਲ ਸਾਡਾ ਉਹ ਪੰਜਾਬ ਫਿਰ ਉਹਨਾਂ ਲੀਹਾਂ ਤੇ ਆਵੇ। ਠੀਕ ਹੈ ਜੀ, ਮੇਰੀ ਕਹੀ ਹੋਈ ਬੇਨਤੀ ਨੂੰ ਪ੍ਰਵਾਨ ਕਰਿਓ। ਆਪਾਂ ਇਹਨਾਂ ਗੱਲਾਂ ਤੋਂ ਉੱਪਰ ਉੱਠੀਏ। ਸਾਡੀਆਂ ਜ਼ਰੂਰਤਾਂ ਕੁਝ ਹੋਰ ਹਨ, ਅਸੀਂ ਕਰ ਕੁਝ ਹੋਰ ਰਹੇ ਹਾਂ। ਕਰੀਏ ਉਹ ਜਿਸ ਦੇ ਨਾਲ ਕੁਝ ਕਿਸੇ ਦਾ ਸਵਾਰਿਆ ਜਾਵੇ, ਕਿਸੇ ਨੂੰ ਕੁਝ ਰਾਹਤ ਮਿਲੇ। ਪ੍ਰੇਮ ਦੀ ਦੁਨੀਆ ਦੇ ਵਿੱਚ ਰਹੀਏ, ਨਫ਼ਰਤ ਦੀ ਦੁਨੀਆ ਤੋਂ ਬਚ ਕੇ ਰਹੀਏ। ਠੀਕ ਹੈ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।